ਸੀ ਅਫੀਸਰ ਦਾ ਫੋਨ ਆਇਆ ਬੜੇ ਸੀਨੀਅਰ ਅਫਸਰ ਦਾ ਉਹਨੇ ਮੈਨੂੰ ਇਹੀ ਗੱਲ ਕੀਤੀ ਕਿ ਕੰਚਨ ਪ੍ਰੀਤ ਕੱਲ ਨੂੰ ਜਿਹੜਾ ਇਨਵੈਸਟੀਗੇਸ਼ਨ ਜੁਆਇੰਟ ਕਰ ਰਹੀ ਮੈਂ ਕਿਹਾ ਤਾਂ ਹਾਂਜੀ ਆ ਕਰ ਰਹੀ ਹੈ ਅਦਾਲਤ ਦੇ ਹੁਕਮ ਹੈ ਮੈਨੂੰ ਕਹਿੰਦਾ ਮੈਨੂੰ ਬਾਕੀ ਤਾਂ ਪਤਾ ਕੋਈ ਨਹੀਂ ਕਿ ਅਗਰ 2027 ਦੀ ਐਮਐਲਏ ਜਰੂਰ ਬਣਗੀ ਜਿਹੜੀ ਪਰ ਤੁਹਾਨੂੰ ਲੱਗਦਾ ਉਹਨੇ ਕਿਹਾ ਕਨਫਰਮ ਕੰਚਨ ਪ੍ਰੀਤ ਦਾ ਹੱਵਾ ਜਿਹੜਾ ਆ ਕੋ ਜੇ ਮੌਜੂਦਾ ਸਰਕਾਰ ਨੇ ਖੜਾ ਕੀਤਾ ਪਹਿਲੀ ਤੇ ਗੱਲ ਹੈ ਕਿ ਪੰਜਾਬ ਦੀ ਰਵੈਤ ਹੈ ਪੰਜਾਬ ਦਾ ਸਭਿਆਚਾਰ ਹੈ ਕਿ ਚਾਹੇ ਜਿੱਡਾ ਮਰਜੀ ਵੱਡੇ ਤੋਂ ਵੱਡਾ ਦੁਸ਼ਮਣ ਵੀ ਹੋਵੇ ਵਿਰੋਧੀ ਹੋਵੇ ਉਹਦੀ ਵੀ ਜਿਹੜੀ ਧੀ ਭੈਣ ਹੁੰਦੀ ਹੈ ਦੁਸ਼ਮਣ ਵੀ ਉਹਦਾ ਸਤਕਾਰ ਕਰਦੇ ਪਰ ਪਹਿਲੀ ਵਾਰਾਂ ਦੇਖਿਆ ਹੈ ਕਿ ਰਾਜਨੀਤੀ ਦੇ ਵਿੱਚ ਸਿਰਫ ਰਾਜਨੀਤੀ ਦੇ ਵਿੱਚ ਅੱਗੇ ਵਧਣ ਲਈ ਇੱਕ ਬੱਚੀ ਨੂੰ ਪ੍ਰਚਾਰ ਕਰਨ ਤੋਂ ਰੋਕਣ ਲਈ ਉਹਦੀ ਜਿਹੜੀ ਇੱਕ ਸ਼ਖਸੀਅਤ ਉੱਭਰ ਰਹੀ ਹੈ ਇੱਕ बतौर ਆਗੂ ਦੇ ਉਹਨੂੰ ਰੋਕਣ ਲਈ ਕਿੰਨੀ ਜ਼ਿਆਦਾ ਡਿਪਲੋਇਮੈਂਟ ਕਿਸਾਂ ਦੇ ਵਿੱਚ ਉਲਝਾਇਆ ਜਾ ਰਿਹਾ ਹੈ ਮੈਨੂੰ ਹੈਰਾਨੀ ਤੇ ਇਸੇ ਗੱਲ ਦੀ ਹੈ ਨਾ ਜੀ ਇੱਕ ਕੁੜੀ ਨੇ ਪੇਸ਼ ਹੋਣਾ ਤੇ ਮੇਰਾ ਖਿਆਲ ਅਸੀਂ ਵੀ 5-7 ਜਣੇ ਹੀ ਆ। ਪਹਿਲਾਂ ਵੀ ਕਿਹਾ ਸੀਗਾ ਕਿ ਇੰਨੇ ਕੁ ਜਣੇ ਆਵਾਂਗੇ। ਤੇ ਸਾਰਿਆਂ ਨੂੰ ਪਤਾ ਸੀਗਾ ਕਿ ਇਨਵੈਸਟੀਗੇਸ਼ਨ ਜੁਆਇਨ ਕਰਨੀ ਜੋ ਅਦਾਲਤ ਨੇ ਹੁਕਮ ਕੀਤਾ ਹੈ। ਅਦਾਲਤ ਤੇ ਭਰੋਸਾ ਆ ਸਾਨੂੰ ਵੀ ਔਰ ਕੰਚਨਪ੍ਰੀਤ ਨੂੰ ਵੀ। ਅਦਾਲਤ ਨੇ ਬੜੀ ਵੱਡਿਆਂ ਨੂੰ ਰਾਸਤ ਦਿੱਤੀ ਹੈ ਕਿ ਜਿੰਨੇ ਉਹਦੇ ਵਿਰੁੱਧ ਮੁਕਦਮੇ ਚਾਰ ਦਰਜ ਸੀ। ਚੌਹਾਂ ਦੇ ਵਿੱਚੋਂ ਇਹਨੂੰ ਇੰਟਰਮ ਬੇਲ ਦਿੱਤੀ ਹੈ। ਅਰੈਸਟ ਸਟੇ ਦਿੱਤੀ ਹੈ। ਇਨਵੈਸਟੀਗੇਸ਼ਨ ਜੁਆਇੰਟ ਕਰਨ ਦੇ ਉਹਨੂੰ ਜਿਹੜਾ ਆ ਹੁਕਮ ਕੀਤੇ ਨੇ ਤੇ ਔਰ ਨਾਲ ਹੀ ਕਿ ਜੇ ਕੋਈ ਪ੍ਰਸ਼ਾਸਨ ਕੋਈ ਮੁਕੱਦਮਾ ਦਰਜ ਕਰਦਾ ਹੈ ਤੇ 7 ਡੇ ਦਾ ਜਿਹੜਾ 7 ਦਿਨ ਦਾ ਇੱਕ ਹਫ਼ਤੇ ਦਾ ਨੋਟਿਸ ਜਿਹੜਾ ਆ ਉਹ ਉਹਨੂੰ ਦੇਣਾ ਪਊ ਪਰ ਉਲਟੋ ਸਾ ਇੱਕ ਮਹਿਲਾ ਦੇ ਲਈ ਇਹਨਾਂ ਦੇ ਵਿਚਾਰਾਂ ਦੇ ਵਾਸਤੇ ਗੱਲ ਨਹੀਂ ਕੀ ਨਾ ਕਿਹੇ ਐਸ ਐਚਓ ਦੇ ਹੈ ਨਾ ਕਿਹੇ ਡੀ ਐਸ ਪੀ ਦੇ ਹੈ ਨਾ ਕਿ ਐਸਪੀ ਤੇ ਨਾ ਐਸਐਸਪੀ ਤੇ ਨਾ ਡੀਆਈਐਸ ਵੀ। ਔਰ ਇਸ ਦੇ ਦੌਰਾਨ ਇੱਕ ਐਸਐਸਪੀ ਨੂੰ ਸਰਪੈਂਡ ਤੱਕ ਕਰ ਦਿੱਤਾ ਜਾਂਦਾ ਹੈ। ਲੱਗਦਾ ਕਿ ਉਹ ਵੀ ਇਸੇ ਮਾਮਲੇ ਦੇ ਨਾਲ ਜੋੜ ਕੇ ਲੋਕ ਦੇਖ ਰਹੇ ਹੋ। ਇਹ ਮੇਰਾ ਖਿਆਲ ਉਹ ਕੋਈ ਹੋਲਾ ਹੀ ਨਹੀਂਗਾ। ਕੋਈ ਹੋਲਾ ਹੀ ਨਹੀਂਗਾ। ਨਾ ਤਾਂ ਸਰਕਾਰ ਨੇ ਖੰਡਲ ਕੀਤਾ ਹੈ ਜਦੋਂ মিডিਆ ਰਿਪੋਰਟਾਂ ਇਹ ਆਈਆਂ ਨੇ ਕਿ ਉਹਨੂੰ ਕੇਵਲ ਇਸ ਕਰਕੇ ਕਿ ਕੰਚਨਪ੍ਰੀਤ ਮਤੂ ਅਰੈਸਟ ਕਿਉਂ ਨਹੀਂ ਕੀਤਾ? ਕਿਉਂ ਨਹੀਂ ਸਖਤੀ ਕੀਤੀ? ਉਹਨੂੰ ਉਹਦਾ ਸ਼ਿਕਾਰ ਬਣਾ ਕੇ ਇੱਕ ਜੋਗ ਅਫਸਰ ਨੂੰ ਇੱਕ ਵਧੀਆ ਅਫਸਰ ਨੂੰ ਉਹਦੇ ਜਿਹੜਾ ਸਰਵਿਸ ਹੈ ਬੁੱਕ ਹੈ ਉਹਦੇ ਉੱਤੇ ਜੋ ਕੁਛ ਅੰਕਿਤ ਕੀਤਾ ਗਿਆ ਜੋ ਕੁਛ ਦਰਜ ਕਰ ਦਿੱਤਾ ਗਿਆ सस्पेंशन ਦੇ ਆਰਡਰ ਜਿਹੜੇ ਆ ਤੇ ਉਹ ਬੜੀ ਵੱਡੀ ਬੇਇਨਸਾਫੀ ਹੈ ਇੱਕ ਯੰਗ ਅਫੀਸਰ ਦੇ ਨਾਲ ਜਿਹਨੇ ਡੀਜੀਪੀ ਦੇ ਉੱਤੇ ਤੱਕ ਜਾਣਾ ਸੀ ਸਾਨੂੰ ਉਹਦੇ ਨਾਲ ਹਮਦਰਦੀ ਹੈ ਪਰ ਪਰ ਬਟੋਸਾ ਇੱਥੇ ਸਵਾਲ ਹੈ ਕਿ ਚੋਣ ਜਿੱਤਣ ਤੋਂ ਬਾਅਦ ਇਹ ਕਿਉਂ ਹਟਕੜਦੇ ਬਣਾਏ ਜਾ ਰਹੇ ਕੀ ਜਿਹੜੀ ਇਹ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਚ ਸਹੀ ਚੋਣਾਂ ਆ ਰਹੀਆਂ ਉਹਦੇ ਵਿੱਚ ਕੋਈ क्रांतम ਖਾਉਣ ਦੇ ਲਈ ਕੀਤਾ ਜਾ ਰਿਹਾ ਦੇਖੋ ਪਹਿਲੀ ਤੇ ਗੱਲ ਆ ਕਿ ਰਾਜਨੀਤੀ ਕਰੋਈ ਹੈ ਇਹ ਵੀ ਸੁਣਿਆ ਸੀ ਕਿ ਕਿ ਰਾਜਨੀਤਿਕ ਗੰਦੀ ਵੀ ਹੋ ਗਈ ਹੈ ਗੰਦੀ ਕਰਨ ਵਾਲੇ ਵੀ ਆ ਗਏ ਪਰ ਐਡੀ ਗੰਦੀ ਕਰ ਦਿੱਤੀ ਕਿ ਸਿੱਧਾ ਹੀ ਕਹਿੰਦੇ ਆ ਕਿ ਸਾਮ ਦਾਮ ਦੰਡ ਭੇਦ ਚਾਹੇ ਲੜਾਈ ਝਗੜਾ ਕਰਨਾ ਪਵੇ ਚੋਣ ਜਿਤਨੀ ਹੈ ਤੁਹਾਡੇ ਸਾਹਮਣੇ ਹੀ ਹੈ ਮਨੀਸ਼ ਸ਼ਿਸ਼ੋਧਿਆ ਦੇ ਬਿਆਨ ਉਹ ਮਨੀਸ਼ ਸ਼ਿਸ਼ੋਧਿਆ ਦੇ ਬਿਆਨ ਨੇ ਉਹ ਆਮ ਆਦਮੀ ਪਾਰਟੀ ਦੀ ਨੀਤੀਆਂ ਰਾਜਨੀਤੀ ਦਾ। ਉਸੇ ਦੇ ਤਹਿਤ ਹੀ ਪੰਜਾਬ ਦੇ ਵਿੱਚ ਉਹ ਅੱਗੇ ਵਧ ਰਹੇ ਨੇ ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਪੰਜਾਬ ਹੈ। ਇਹਨੂੰ ਪਿਆਰ ਨਾਲ ਤੇ ਭਾਵੇਂ ਕਲਾਵੇ ਚ ਲੈ ਲੋ। ਤੇ ਤੁਸੀਂ ਲੋਕਾਂ ਨੂੰ ਉਦੋਂ ਸਭਜ ਬਾਗ ਵਿਖਾ ਕੇ ਆਪਣਾਤ ਦਿਖਾ ਕੇ ਠੱਗੀ ਮਾਰ ਗਏ। ਪਰ ਜੇ ਤੁਸੀਂ ਕਹੋ ਕਿ ਦਬਾ ਕੇ ਜਿਹੜਾ ਆ। ਤਾਂ ਕੇ ਜਿਹੜਾ ਆ ਭੌਂ ਕੇ ਪੰਜਾਬ ਦੇ ਉੱਤੇ ਕਰੋਗੇ ਇਹ ਜਿਹੜੇ ਆ ਇਸ ਸਪ੍ਰਿੰਗ ਵਾਗੂ ਉੱਠਦੇ ਨੇ ਕੰਟਨਪ੍ਰੀਤ ਦਾ ਡਰ ਕਿਉਂ ਹੈ ਨਾ ਮੈਂ ਤੁਹਾਨੂੰ ਦੱਸਾਂ ਜੀ ਮੈਨੂੰ ਕੱਲ ਕਿਸੇ ਅਫੀਸਰ ਦਾ ਫੋਨ ਆਇਆ ਬੜੇ ਸੀਨੀਅਰ ਅਫਸਰ ਦਾ ਤੇ ਉਹਨੇ ਮੇਰੇ ਨਾਲ ਇਹੀ ਗੱਲ ਕੀਤੀ ਕਿ ਕੰਟਨਪ੍ਰੀਤ ਕੱਲ ਨੂੰ ਜਿਹੜਾ ਇਨਵੈਸਟੀਗੇਸ਼ਨ ਜੁਆਇਨ ਕਰ ਰਹੀ ਹੈ ਮੈਂ ਕਿਹਾ ਤਾਂ ਹਾਂ ਜੀ ਮੈਂ ਕਰ ਰਹੀ ਐ ਅਦਾਲਤ ਦੇ ਹੁਕਮ ਹੈ ਮੈਨੂੰ ਕਹਿੰਦਾ ਮੈਨੂੰ ਬਾਕੀ ਤਾਂ ਪਤਾ ਕੋਈ ਨਹੀਂ ਕਿ ਅਕਾ 2027 ਦੀ ਐਮਐਲਏ ਜ਼ਰੂਰ ਬਣੇਗੀ ਜਾਂ ਨਹੀਂ ਪਰ ਤੁਹਾਨੂੰ ਲੱਗਦਾ ਕਿ ਉਹਨੇ ਕਿਹਾ ਕਨਫਰਮ ਹਾਂ ਉਹਨੇ ਕਿਹਾ ਵੀ ਇਹ ਮੰਨਦੇ ਬਾਕੀ ਦਾ ਮੈਨੂੰ ਕਿਸੇ ਦਾ ਪਤਾ ਨਹੀਂਗਾ ਆਂਦਾ 2027 ਤੇ ਕੰਚਨਪ੍ਰੀਤ ਤੇ ਐਮਐਲਏ ਜਿੱਤੀ ਹੋਈ ਅੱਛਾ ਉਹਦਾ ਡਾਇਲੌਗ ਅਫਸਰ ਦਾ ਇਥੇ ਤੁਸੀਂ ਹਿਸਾਬ ਨਾਲ ਵੀ ਡਰ ਕਦਾ ਲੱਗਦਾ ਅੱਛਾ ਇਹ ਨਹੀਂ ਇਸ ਕੁੜੀ ਦੀ ਜਿਹੜੀ ਰਾਜਨੀਤਿਕ ਸਮਰੱਥਾ ਆ ਇੱਕ ਉਦੇ ਕੋਲ ਜਿਹੜਾ ਲੌਜਿਕ ਆ ਗੱਲ ਕਰਨ ਦਾ ਉਹਨੇ ਪੰਜਾਬ ਦੀ ਫੀਜ਼ਾ ਚੇਂਜ ਕਰਕੇ ਰੱਖਦੀ ਰਾਜਨੀਤੀ ਦੀ ਔਰ ਸਦਾ ਸੁਖਬੀਰ ਸਿੰਘ ਬਾਦਲ ਦੇ ਸ਼ਬਦ ਸੀ ਅਸੀਂ ਕੁਦਰਤੀ ਇਹ ਇਕੱਠੇ ਕਿਤੇ ਹੋ ਗਏ ਉੱਥੇ ਗੱਲ ਚੱਲ ਪਈ ਵੀ ਕੰਚਨ ਇਹ ਅੱਗ ਬਣ ਗਈ ਉਹ ਤੇ ਯਾਰ ਮੈਨੂੰ ਇਸ ਗੱਲ ਦੀ ਹਰਾਨੀ ਆ ਕਿ ਜਿੰਨੇ ਦਾ ਪੰਜਾਬ ਨਾਲ ਕੋਈ ਲਾਗਾ ਦੇਗਾ ਨਹੀਂਗਾ ਹੋਰ ਯੂਪ ਦੇ ਬਿਹਾਰ ਦੇ ਉਦੋਂ ਸਾਊਥ ਇੰਡੀਆ ਦੇ ਅੰ데 ਮੈਨੂੰ ਕਈਆਂ ਨੇ ਲੀਡਰਾਂ ਨੇ ਐਮਪੀਆਂ ਨੇ ਕਿਹਾ ਕਿ ਇਹ ਕੁੜੀ ਕਿੱਥੋਂ ਲਿਆਂਦੀ ਸੀ ਹਾਂਜੀ ਸੋਸ਼ਲ ਮੀਡੀਆ ਦੇ ਵਿੱਚ ਹਾਂ ਤੇ ਸੋਸ਼ਲ ਮੀਡੀਆ ਤੇ ਸਟਾਰ ਇਹ ਕਰਨ ਕਿ ਸਰਕਾਰ ਨੂੰ ਤੋਂ ਆਮ ਆਦਮੀ ਪਾਰਟੀ ਸਰਕਾਰ ਨੂੰ ਡਰ ਰਹੀ ਹੈ ਉਹ ਡਰ ਰਹੀ ਹੈ ਇੱਥੇ ਕੋਈ ਦਰਾਵਾ ਨਹੀਂ ਗਿਆ ਕਿ ਬੱਚਿਆਂ ਦੇ ਮਨ ਤੇ ਅਸਰ ਵੀ ਹੁੰਦਾ ਹੈ ਹਾਂਜੀ ਇੱਕ ਛੋਟੇ ਜਿਹੇ ਬੱਚੇ ਦੀ ਮਾਂ ਵੀ ਆਉ ਪਰ ਉਹ ਚੜਦੀ ਕਲਾ 'ਚ ਆ ਜਿੰਨਾ ਮਰਜ਼ੀ ਕਰ ਲੈਣ ਅਕਾਲੀ ਦਲ ਇਸ ਬੱਚੀ ਦੇ ਨਾਲ ਆ ਉਹ ਕਾਲੀ ਦਲ ਦੇ ਪਰਿਵਾਰ ਦੀ ਬੱਚੀ ਆ ਔਰ ਮੈਂ ਇਹ ਕਹਿ ਦਵਾ ਕਿ ਉਹ ਪੰਜਾਬ ਦੀ ਧੀ ਹੈ ਤੇ ਹਰੇਕ ਨੂੰ ਉਹਦੇ ਨਾਲ ਖੜਨਾ ਚਾਹੀਦਾ ਜਿਹੜੀ ਉਹਦੇ ਨਾਲ ਬੇਇਨਸਾਫੀ ਹੋ ਰਹੀ ਹੈ ਜੋ ਉਹਦੇ ਨਾਲ ਧੱਕਾ ਹੋ ਰਿਹਾ ਹੈ ਧੰਨ ਧੰਨਵਾਦ